ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦਾ ਮਿਸ਼ਨ ਲੈ ਕਰਕੇ ਅੱਜ khalsa aid ਦੀ ਟੀਮ ਆਪ ਸਭ ਸਰ- ਸੰਗਤਾਂ ਦੇ ਸਹਿਯੋਗ ਸਦਕਾ Tripura ਦੇ ਵਿੱਚ ਜੋ ਪਿਛਲੇ ਦਿਨੀ ਹੜ੍ਹ ਆਏ ਸਨ, ਉੱਥੇ ਜੋ ਨੁਕਸਾਨ ਹੋਇਆ, ਉਸ ਨੁਕਸਾਨ ਦੀ ਕੁਝ ਸਾਡੇ ਵੱਲੋਂ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ khalsa aid ਦੀ ਟੀਮ ਵੱਲੋਂ ਉੱਥੋਂ ਦੇ ਲੋਕਲ ਲੋਕਾਂ ਦੀ ਮਦਦ ਵਾਸਤੇ ਸਾਡੀ ਟੀਮ ਇੱਥੇ ਪਹੁੰਚੀ ਹੋਈ ਹੈ, ਉਹਨਾਂ ਦੀਆਂ ਜ਼ਰੂਰੀ ਵਸਤਾਂ ਨੂੰ ਲੈ ਕਰਕੇ, ਜਿਨ੍ਹਾਂ ਦੇ ਵਿੱਚ ਮੈਟਰਸ, ਉਹਨਾਂ ਦੀ ਇੱਥੋਂ ਲੋਕਲ ਟ੍ਰੈਡੀਸ਼ਨਲ ਡਰੈਸਸ ਔਰ ਕੁਝ ਹੋਰ ਜਿਵੇਂ ਬਰਤਨ ਦਾ ਸਮਾਨ, ਹੋਰ ਘਰ ਦੇ ਵਿੱਚ ਵਰਤੋਂ ਦਾ ਸਮਾਨ ਜਿੰਨਾ ਵੀ ਸੀਗਾ ਸਾਡੇ ਵੱਲੋਂ ਹੋ ਸਕਦਾ, ਤੇਰਾਂ ਚੌਦਾਂ ਆਈਟਮਸ ਨੂੰ ਲੈ ਕੇ ਇੱਕ ਕਿੱਟ ਤਿਆਰ ਕੀਤੀ ਗਈ ਹੈ। ਉਹ ਸਭ ਕਿੱਟਾਂ ਅੱਜ ਡਿਸਟਰੀਬਿਊਟ ਕਰ ਰਹੇ ਹਾਂ। ਅੱਜ ਅਸੀਂ ਇੱਥੇ ਅਮਰਪੁਰਾ ਦੇ ਵਿੱਚ ਪਹੁੰਚੇ ਹੋਏ ਹਾਂ। ਅਮਰਪੁਰਾ ਦੇ ਵਿੱਚ ਇੱਥੋਂ ਦੇ ਲੋਕਾਂ ਨੂੰ ਉਹਨਾਂ ਦੀਆਂ ਜ਼ਰੂਰਤ ਦੀਆਂ ਵਸਤਾਂ ਦੇ ਕਰਕੇ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ, khalsa aid ਦੀ ਟੀਮ ਦੇ ਸਹਿਯੋਗ ਦੇ ਨਾਲ, ਭਾਈ ਸਾਹਿਬ ਭਾਈ ਰਵੀ ਸਿੰਘ ਜੀ ਦੇ ਸਹਿਯੋਗ ਦੇ ਨਾਲ ਇਹਨਾਂ ਸੰਗਤਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ khalsa aid ਨੂੰ ਮਦਦ ਕਰਦੇ ਹਨ, ਤੇ ਉਹਨਾਂ ਸੰਗਤਾਂ ਦਾ ਜੇ ਦਿੱਤਾ ਹੋਇਆ ਦਾਨ ਸਭ ਦੇ ਸਾਹਮਣੇ ਹੀ ਹੈ ਕਿ ਜੋ ਇੱਥੋਂ ਦੇ ਲੋਕਾਂ ਤੱਕ ਪਹੁੰਚ ਕੀਤਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।